ਸੱਦੋ ਉਹਨੂੰ ਬੰਦੇ ਨੂੰ, ਇਹਨੂੰ ਬੰਨੋ ਇੱਥੇ ਚੌਂਕ 'ਚ। ਇਹਨੇ ਪੱਗ ਲਾਈ ਕੀ ਨਹੀਂ ਬੰਦ ਕਰਨੀ, ਨਹੀਂ ਕਰਨੀ ਬੰਦ।
ਕੋਈ ਨਹੀਂ, ਕੈਮਰਾ ਫੜਾ ਰੇ ਮੈਨੂੰ, ਕੈਮਰਾ ਫੜਾ।
ਗਿਆ ਨਾ ਮੈਨੂੰ ਪਿਓ ਦਾ ਪੁੱਤ ਨਾ ਗਈ, ਮੈਨੂੰ ਪਿਓ ਦਾ ਪੁੱਤ ਨਾ ਗਈ।
ਤੁਹਾਡੇ ਨਾਲ ਵੀਰ ਜੀ ਸਾਡਾ ਕੋਈ ਨਹੀਂ, ਅਸੀਂ ਲਾਉਂਦੇ ਆ।
ਹਾਂ,
ਵੀਰ ਵਿੱਚ ਲੈਣਾ, ਵੀਰ ਵਿੱਚ।
ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅ, ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਅ, ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਹੀ ਆ ਤੇ ਜਦੋਂ ਅਸੀਂ ਆਏ ਆ, ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਅ, ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ ਕਿਹੜਾ ਵਾ? ਚੀਮਾ ਬਾਠ। ਮਾਫੀ ਮੰਗੋ ਤੂੰ, ਮਾਫੀ ਮੰਗੋ ਤੂੰ।
ਮਾਫੀ ਮੰਗ ਸੱਦ
ਤੇਰੀ ਵੀਡੀਓ ਮੈਂ ਵੇਖੂ ਇੱਥੇ ਚੌਂਕ 'ਚ ਲੈ ਕੇ ਤੂੰ ਮਾਫੀ ਮੰਗ ਇੱਥੇ।
ਉਹ ਲੈ ਉਹਨੂੰ ਮਾਰ।
ਇਹਨੇ ਭੈਣੇ ਪੱਗ ਲਾਈ ਹੈ ਮੁੰਡੇ ਦੀ, ਇਹਨੇ ਆਹ ਇਹਨੇ ਦਸਤਾਰ ਲਾਈ ਹੈ ਬੰਦੇ ਦੀ।
ਦਸਤਾਰ ਲਾਉਣਾ ਤੂੰ।
ਵੇਖਾ ਤੂੰ ਪੱਗ ਲਾਉਣ ਲੱਗਾ ਵੇਂਦਾ ਪਹਿਲਾਂ।
ਬਾਬੇ ਬਾਈ ਉਹ ਤਿੰਨੇ ਜਾਣੇ ਮੇਰੇ
ਤਿੰਨੇ ਜਾਣੇ ਤੇਰੇ ਅੱਗੇ ਆਉਂਦੇ ਆ। ਮੈਂ ਸ- ਮੈਂ ਜਥੇਬੰਦੀਆਂ ਨਹੀਂ ਲੈ ਕੇ ਆਉਂਦੀਆਂ।
ਪਰਾ ਬਾਬਾ ਜੀ ਮੈਨੂੰ ਤੁਹਾਡਾ
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ।
ਮੁੰਡੇ ਖੜ ਜਾ ਵੀਰੇ।
ਬਾਬਾ ਜੀ ਪਤਾ ਮੈਨੂੰ ਤੁਹਾਡਾ, ਮੈਂ ਤੁਹਾਡੀ ਵੀਡੀਓ ਵੇਖਦਾ ਹੁੰਦਾ ਬਾਬਾ ਜੀ।
ਵੀਡੀਓ ਵੇਖਦਾ ਨਾ ਤੈਨੂੰ ਮੈਂ ਦੱਸਾਂ ਪਤਾ ਤੈਨੂੰ ਮੈਂ। ਰਹਿਣ ਦੇ, ਬੰਦ ਕਰ ਦੇ। ਹਾਂ ਮਾਤਾ ਨੇ ਪੱਗ ਲਾਈ ਆ, ਤੁਸੀਂ ਭੈਣਾਂ ਮੇਰੇ ਪਾਸੇ ਹੋ ਜਾਓ, ਤੁਸੀਂ ਮੇਰੇ ਭੈਣਾਂ ਪਾਸੇ ਹੋ ਜਾਓ, ਤੁਸੀਂ ਪਾਸੇ ਹੋ ਜਾਓ। ਇੱਥੇ ਇੱਥੇ ਮਾਫੀ। ਹੁਣ ਉਹਨੂੰ ਕੁਛ ਆਖਿਆ ਨਾ ਤਾਂ ਆਪਦਾ ਹਿਸਾਬ ਲਾ ਲਈ, ਘਰੋਂ ਕੱਢ ਕੇ ਲੈ ਕੇ ਆਊਂ ਤੈਨੂੰ ਮੈਂ।
ਅਜੇ ਦਾ ਫੋਨ ਆਉਂਦਾ, ਅਜੇ ਦਾ ਫੋਨ ਆਉਂਦਾ।
ਗੁਰਾ ਤਾਜ ਵਾ ਸਾਡਾ, ਤੁਸੀਂ ਇਹਨੂੰ ਪਖੰਡ ਬਣਾਇਆ ਜੇ।
ਹਾਂ ਜੇ
ਇਹਨੇ ਫੜ ਕੇ ਪੱਗ ਲਾਤੀ ਬੰਦੇ ਦੀ।
ਆ ਫੜ ਲਿਆ ਬੰਦਾ ਤੁਹਾਡਾ ਸੂਏ ਤੇ,
ਚਪੇੜ ਮਾਰ ਕੇ ਲਾਈ ਭੈਣਾ, ਉੱਤੋਂ ਉਹਨਾਂ ਨੇ ਫੇਰਤਾ ਗਾੜੀਆਂ, ਉਹਨਾਂ ਗਲ ਪਿਆ ਏ।
ਫੜ ਲਿਆ ਬੰਦਾ ਸੂਏ ਤੇ, ਸੂਏ ਤੇ, ਸੂਏ ਤੇ।
ਸਿਰ ਦਿੱਤੇ ਆ।
ਜਿਹੜਾ ਇਹਨਾਂ ਦੇ ਘਰ ਤੋਂ ਆ ਕੇ ਸਿੱਧਾ ਹੀ ਖੱਬੇ ਹੱਥ ਸੱਜੇ ਹੱਥ ਮੁੜਿਆ।
ਹਾਂ,
ਇੱਥੇ ਆਇਆ ਪਹਿਲਾਂ
ਗੌਰੀ
ਇਹਨੇ ਪੱਗ ਲਾਈ ਆ, ਦਸਤਾਰ ਬੰਦੇ ਦੀ ਪੱਗ ਲਾਈ ਇਹਨੇ, ਸਰਦਾਰ ਬੰਦੇ ਦੀ।
ਵੀਰਾ ਵਿੱਚ ਲੈਣਾ ਵਾ ਤੇ ਉਹ ਬੰਦਾ
ਬਾਬਾ ਜੀ, ਜਦੋਂ ਇਹ ਗੱਲ ਹੋਈ ਆ ਨਾ, ਦਸਤਾਰ ਚਲੋ
ਹਾਂਜੀ
ਠੀਕ ਆ, ਫੜ
ਲੱਥੀ ਇਹਨਾਂ ਦੀ,
ਹਾਂ,
ਆ, ਫੜ ਫੜ ਵੀਰਾ ਵਿੱਚ ਲੈਣਾ ਤਾਂ ਇਹਦੇ
ਉਹਨਾਂ ਨੇ ਆਪਾਂ ਬੰਦਿਆਂ ਦੇ ਘਰ ਗਏ ਆ।
ਇਹਨੇ ਬੰਦੇ ਦੀ ਉਹਦੇ ਉੱਥੇ ਪੱਗ ਲਾਈ ਆ ਯਾਰ, ਪੱਗ
ਸਾਹਮਣੇ ਆ, ਸਾਹਮਣੇ ਆ।
ਉਹ ਵਾਹਿਗੁਰੂ ਵਾਹਿਗੁਰੂ, ਮੇਰੀ ਵੀ
ਦੀ ਕੋਈ ਇੱਟ ਹੈਗੀ ਆ?
ਬਸ ਇੱਕਣਾ ਵੀਰਾ ਵੀ ਲੈਣਾ, ਉਹ ਬੰਦਾ ਵੀ ਵਿੱਚ ਲੈਣਾ।
ਗੱਲ ਸੁਣੋ। ਜਦੋਂ ਇਹਨਾਂ ਦੀ ਗੱਲ ਹੋਈ ਆ ਨਾ, ਪੁੱਛ ਲਓ ਇਹਨੂੰ, ਮੈਂ ਨਾਲ ਲੈ ਕੇ ਉਹਨਾਂ ਦੇ ਘਰ ਗਿਆ, ਗਲਤੀ ਮੰਨੀ ਵੀ ਠੀਕ ਆ ਜੀ, ਉਹ ਹੱਥ ਵੱਜ ਗਿਆ। ਆਪਾਂ ਇਹ ਨਹੀਂ ਇਹਨੂੰ ਜਾਣ ਕੇ ਲਾਈ ਹੋਈ।
ਹੱਥ ਨਹੀਂ ਵੱਜਿਆ ਵੀਰ ਜੀ, ਪੱਗ ਲਾਈ ਇਹਨੇ, ਆਪ ਮੰਨਿਆ ਪੱਗ ਲਾਈ ਆ। ਮੇਰੇ ਤੋਂ ਵੀਡੀਓ ਆਈ ਯਾਰ, ਸਾਡੇ ਕੋਲ ਵੀਡੀਓ ਆਈ ਆ।
ਕਿਹਨੂੰ ਲਾਮਾ ਦੇਣਾ? ਆਓ ਉਹਨਾਂ ਕੋਲ ਚੱਲਦੇ, ਲਾਮਾ ਦੇਣਗੇ।
ਹਾਂ,
ਮੈਂ ਤਾਂ ਉਹਨਾਂ ਦੇ ਭਰਾਵਾ ਘਰੇ ਬੁਲਾ ਲਓ ਇੱਥੇ।
ਇਹਨੇ ਨੇ ਪੱਗ ਲਾਈ ਉਹਦੇ ਬੰਦੇ ਦੀ, ਪੈਰਾਂ 'ਚ ਰੋਲੀ ਪੱਗ ਇਹਨੇ।
ਤੇਰਾਂ ਦਾ ਕਰਤੀ ਜਰਾ
ਹਜੇ ਹਿਸਾਬ ਲਾ ਲਾ ਕਿ ਮੇਰੇ ਨਾਲ ਸਾਰੇ ਮੇਰੇ ਨਾਲ ਆਉਣ ਡੇ ਜਥੇਬੰਦੀਆਂ ਵਾਲੇ, ਮੈਂ ਲੈ ਕੇ ਨਹੀਂ ਆਇਆ। ਮੈਂ ਕੋਈ ਗੱਲ ਨਹੀਂ, ਪਹਿਲਾਂ ਮੈਂ
ਉਹਨੂੰ ਤੇਰੀ ਲੱਤ ਤੋੜ ਦੇਣੀ ਸਾਰੇ ਆਉਂਦੇ ਤੇ।
ਵਾਹਿਗੁਰੂ, ਮੈਂ ਵੀ ਮੈਂ ਵੀ
ਨਹੀਂ ਨਹੀਂ ਚੱਲ ਛੱਡ ਪਰੇ।
ਨਹੀਂ ਸਰਨਾ, ਇੰਨੀ ਨਹੀਂ ਬਹੁਤ ਨਹੀਂ।
ਬੜਾ ਯਾਰ, ਬੜਾ ਬੜਾ ਮੇਰਾ ਭਰਾ, ਪਤਾ ਕੀ ਵੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ
ਹਾਂ
ਰੋਜੋ ਵਾਲਿਆਂ ਤੇ ਉਹਨਾਂ ਨੂੰ ਮੁੰਡਿਆਂ ਨੂੰ ਆਉਣ ਦੇ ਇਕਰੀ।
ਲੈਂਦੋ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਓਏ ਐਵੇਂ ਫੇਰ
ਚਲੋ ਉੱਥੇ ਦੁਕਾਨ ਤੇ ਚੱਲਦੇ ਆ, ਆਜੋ।
ਆਹੋ
ਚਲੋ ਉਹ ਉੱਥੇ ਸਾਰੇ ਬੈਠੇ ਬਾਬੇ ਨੇ ਉੱਥੇ ਬੈਠੇ, ਉਹਨਾਂ ਨੂੰ ਮੈਂ ਕੇ ਆਇਆ ਵਾਂ, ਆਜੋ।
ਨਹੀਂ, ਇੱਥੇ ਇੱਥੇ ਚੌਂਕ 'ਚ ਤੋਂ ਮੰਗਵਾਉਂਦੇ ਮਾਫੀ ਤੋਂ,
ਨਹੀਂ ਕੋਈ ਨਾ ਵੀਰੇ, ਉਰੇ ਬੁਲਾ ਲਓ,
ਚੱਕਰ ਕੋਈ ਜਵਾਕਾਂ ਦਾ ਪਿਆ ਸੀਗਾ, ਨਾਲੇ ਜਵਾਕ ਨੂੰ ਕੁੱਟਤਾ, ਬਾਅਦ ਚ
ਇੱਥੇ ਬੁਲਾਓ।
ਉਰੇ ਸੱਦ ਲਓ, ਫੋਨ ਕਰ।
ਉਹਨਾਂ ਘਰੇ ਲਾਮਾ ਲੈ ਕੇ ਗਏ ਮੁੰਡਾ ਦੇ ਤੇ।
ਲੜਿਆ ਨਿੱਕੇ ਭਰਾ ਨਾਲ, ਲੜਿਆ ਨਿੱਕੇ ਭਰਾ ਨਾਲ ਤੇ ਦਸਤਾਰ ਕਿਹਦੀ ਲਾਈ ਭਲਾ?
ਉਹ ਜਵਾਕ ਜ- ਜਿਹੜੇ ਤੁਸੀਂ ਜਵਾਕ ਦੀ ਗੱਲ ਕਰਦੇ ਹੋ ਨਾ, ਉਹ ਜਵਾਕ ਦਾ ਲਾਗੋ ਬੰਨੇ ਪੁੱਛ ਕੇ ਵੇਖੀ, ਠੀਕ ਆ ਵੀਰ?
ਦਸਤਾਰ ਕਿਹਦੀ ਲਾਈ? ਉਹਦੇ ਵੱਡੇ ਭਰਾ ਦੀ।
ਉਹ ਪਤਾ ਕੀ ਗੱਲ ਹੋਈ ਆ?
ਉਹਦੇ ਵੱਡੇ ਭਰਾ ਦੀ।
ਆ ਵੀਰ ਗਿਆ, ਆ ਵੀਰ ਗਿਆ।
ਹਾਂਜੀ ਹਾਂਜੀ ਹਾਂਜੀ
ਇਹਦੀ ਇਹਦੀ ਗਲਤੀ ਹੈਗੀ ਨਾ, ਇਹਦੇ ਸੱਟਾਂ ਇੰਨੀਆਂ ਲੱਗੀਆਂ ਨਾ, ਪਤਾ ਕਿੰਨਾ ਕੜਿਆ ਮਾਰੇ ਇਹਦੇ।
ਆਹ ਆ ਵੇ ਨਹੀਂ ਨਹੀਂ
ਬਾਬਾ ਜੀ, ਜਦੋਂ ਪੱਗ ਲਾ ਦੂਗਾ, ਜਦੋਂ
ਦਸਤਾਰ ਕਾ ਤੋਂ ਲਾਈ?
ਸੁਣ ਦਸਤਾਰ ਯਾਰ ਵੇ, ਪਤਾ ਕੀ ਆ, ਇਹ ਗੱਲ ਕਰਨ ਡਿਆ
ਪੱਗ ਲਾ ਦੂਗਾ, ਪੱਗ ਲਾ ਦੂਗਾ ਤੇ ਫਿਰ ਕੀ ਕਰਨਗੇ?
ਦਸਤਾਰ ਕਾ ਤੋਂ ਲਾਈ?
ਹਾਂ,
ਗੱਲ ਤੇ ਦਸਤਾਰ ਦੀ ਆ।
ਆਪ। ਮੇਰੀ ਗੱਲ ਸੁਣ, ਆਪਣੀ ਗੱਲ ਹੋਣ ਡਈ ਆ, ਮੈਂ ਮਗਰੋਂ ਆ ਕੇ ਇਹਨੂੰ ਧੱਕਾ ਮਾਰਦਾ, ਚੰਗੀ ਗੱਲ ਉਹਨਾਂ ਵਾਸਤੇ ਹੈ?
ਸੱਟਾਂ ਕਿੰਨੀਆਂ ਲੱਗੀਆਂ? ਇੱਕ
ਬਾਬਾ ਆ ਗਈ ਹੋ ਗਿਆ।
ਮੰਨਦਾ ਇਹਦੇ ਸੱਟਾਂ ਲੱਗੀਆਂ ਵਾ।
ਉਹ ਵੀਰ ਦਸਤਾਰ ਕਾ ਤੋਂ ਲਾਈ?
ਇਹਦੇ ਇਹਦੇ ਪੱਗ ਲਾਈ ਉਹਦੀ, ਪੱਗ ਲਾ ਕੇ ਪੈਰਾਂ 'ਚ ਰੋਲਤੀ ਉਹਦੀ।
ਦਸਤਾਰ ਦੀ ਗੱਲ ਵੀਰ, ਉੱਥੇ ਮੈਂ ਮੈਂ ਉਹਨਾਂ ਮੈਂ ਉਹ ਬਾਬਾ ਵੇ, ਮੈਂ ਉਹਦੇ ਘਰ ਬਹਿ ਕੇ ਪੁੱਛਿਆ ਉਹਨਾਂ
ਡੇਢ ਘੱਤਣਾ ਸੀਗਾ।
ਕਿੰਨਿਆਂ ਕੁ ਮਾਫੀਆਂ ਮੰਗਣਗੇ ਏਦਾਂ?
ਨੂੰ ਲੈ ਸੁਣਨੀ ਨਹੀਂ ਕੋਈ ਉਹਨੇ ਦੱਸੇ, ਮਾਰ ਦੋ ਉਹਨੂੰ, ਮਾਰ ਦੋ ਫਿਰ।
ਹਰ ਕੋਈ ਦਸਤਾਰ ਲਾ ਕੇ ਮਾਫੀ ਮੰਗ ਜਾਂਦਾ। ਤੇ ਸ਼ੁਕਰ ਕਰ ਬਚ ਗਿਆ, ਇਹਨੂੰ ਮਾਰਿਆ ਨਹੀਂ ਆ।
ਆ ਬਾਬਾ ਇਦਾਂ ਨਹੀਂ ਹੁੰਦਾ, ਮੈਂ ਵੀ ਬਾਬੇ ਦਾ ਰਿਹਾ ਵਾਂ।
ਹਾਂ, ਹੱਦ ਨਹੀਂ ਹੁੰਦਾ ਵੀਰੇ, ਮੇਰੀ ਗੱਲ ਸੁਣ।
ਠੀਕ ਆ, ਗਲਤੀ ਹੋ ਗਈ ਆ, ਅਸੀਂ ਬਹਿ ਕੇ ਮੰਨ ਗਏ।
ਗਲਤੀ ਏਦਾਂ ਦੇ ਪੱਗ ਪੱਗ ਲਾ ਕੇ ਹਰ ਕੋਈ ਗਲਤੀ ਮੰਨ ਜੂਗਾ,
ਗਲਤੀ ਭਜਾਇਆ ਦੁਕਾਨ ਤੋਂ ਯਾਰ।
ਗਲਤੀ ਤੇ ਤੇ ਭੱਜ ਗਿਆ ਉੱਤੋਂ ਦੁਕਾਨ ਤੋਂ।
ਉਹ ਭਰਾਵਾ ਤੁਸੀਂ ਵੇਖ ਕੇ ਨਾਲ ਹੀ ਕੱਢਤਾ ਉਹਨੂੰ।
ਪੱਗ ਲਾ ਕੇ ਹਰ ਕੋਈ ਗਲਤੀ ਮੰਨ ਲੂਗਾ। ਇਹ ਹਾਂ
ਤੇ ਉਹਨਾਂ ਭੱਜਣਾ ਭੱਜਣਾ ਦੁਕਾਨ
ਉੱਥੇ ਤੇਰੇ ਨਾਲ ਗੱਲ ਹੀ ਕਰਨ ਉਹਨੇ ਆ।
ਹਾਂ, ਇਹਨਾਂ ਦੇ ਇਹਨਾਂ ਦੇ ਖੁੱਲੇ ਆ,
ਦਿੱਤੀ ਉਹਨੂੰ। ਉਹ ਭੱਜਣਾ ਭਰਾ, ਦੁਕਾਨ ਤੇ ਰਹਿਣਾ, ਭੱਜਣਾ ਉਹਨੇ ਭੱਜ ਕੇ ਕਿੱਥੇ ਚੱਲ ਜਾਣਾ ਨੇ?
ਇਹਨਾਂ ਦੇ ਵੀਰ ਝੱਗ ਖੁੱਲੇ ਇਹਨਾਂ ਦੇ। ਬੜਾ ਇੱਜ਼ਤ ਕਰਨੀ ਸਿੱਖੀ ਦੀ ਹੁੰਦੀ ਹੈ ਦਸਤਾਰ ਦੀ।
ਉਹ ਇੱਜ਼ਤ ਵਾਹਿਗੁਰੂ ਜਦੋਂ ਹੋਈ ਆ ਨਾ, ਪੁੱਛੋ, ਅਸੀਂ ਚੁੱਕ ਕੇ ਉਹਨਾਂ ਨੂੰ ਦਸਤਾਰ ਫੜਾਈ ਵੀ ਘਰ ਗਏ ਆ,
ਗੱਲ ਕਰਦੇ ਨਾ ਉਹਦੇ ਵੱਲ ਨੂੰ
ਚੁੱਕ ਕੇ ਦਸਤਾਰ ਫੜਾਈ ਇਹ
ਬਹਿ ਕੇ ਉਹਨੂੰ ਕਿਹਾ ਵਾ, ਠੀਕ ਆ। ਹੋਰ ਇਹ ਤੋਂ ਵੱਧ ਉਹਨਾਂ ਨੇ ਕੀ ਕਰੀ ਆਪਣੀ?
ਆ ਤੇ ਫੇਰ ਕੱਲ ਨੂੰ ਫੇਰ ਲਾ ਕੇ ਫੇਰ ਚੁੱਕ ਕੇ ਫੜਾ ਦੇਣਗੇ। ਕਿੱਥੇ ਆਪਣੇ ਬੰਦੇ ਹੋ?
ਆ ਗਈ ਆ ਗਈ, ਹੋ ਗਈ ਗੱਲ, ਕਹਿੰਦੇ ਆ ਰਹੇ ਆ।
ਹਾਂਜੀ, ਆ ਮੈਂ ਵੈਸੇ ਭਰਪੂਰ ਘਟਾਇਆ ਹੁਣ। ਜੇ ਸੱਚਾ ਇਹ ਭਾਈ ਦਾ ਭੱਜਿਆ ਕਿਉਂ ਫਿਰ ਉੱਥੇ?
ਉੱਥੇ ਖੜਾ ਰਹਿਣਾ, ਉੱਥੇ ਤੇਰੇ ਨਾਲ ਗੱਲ ਕਰਨੀ ਉਹਨੇ ਆ। ਮੋਟਰਸਾਈਕਲ ਤੇ ਪਾ ਕੇ ਗਾਂਹ ਗਿਆ ਤੂੰ।
ਦਸਤਾਰ ਲਾ ਕੇ ਪਰਾਂ
ਹਾਂ ਸੰਗਤ ਜੀ, ਅੱਜ ਅਸੀਂ ਚੀਮਾ ਬਾਠ ਪਿੰਡ ਆਏ ਆ। ਜਿਹੜਾ ਇਹ ਵੀਰ ਤੁਸੀਂ ਦੇਖ ਰਹੇ ਜੇ ਕ੍ਰਿਸਚਨ ਫੈਮਿਲੀ ਨੂੰ ਬਿਲੋਂਗ ਕਰਦਾ ਵਾ। ਚਲੋ ਆਪਾਂ ਕਿਸੇ ਕਮਿਊਨਿਟੀ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨੇ ਸਰਦਾਰ ਬੰਦੇ ਦੀ ਪਰਸੋਂ ਪੱਗ ਲਾਈ ਆ, ਪੱਗ ਲਾ ਕੇ ਪੈਰਾਂ 'ਚ ਰੋਲੀ, ਉਹ ਵੀਡੀਓ ਆਪਣੇ ਕੋਲ ਪਈ ਆ। ਠੀਕ ਹੈ ਜੀ। ਉਲਟਾ ਹਜੇ ਵੀ ਉਹ ਮਾਫੀ ਨਹੀਂ ਮੰਗਦਾ, ਹਜੇ ਵੀ ਇਸ ਚੀਜ਼ ਤੇ ਆਕੜਦਾ ਸੀਗਾ ਇਹ। ਅੱਜ ਅਸੀਂ ਜਦੋਂ ਆਏ ਤਾਂ ਸਾਨੂੰ ਵੇਖ ਕੇ ਭੱਜਿਆ ਸੀਗਾ। ਤੇ ਜੇ ਮੇਰਾ ਵੀਰ ਹੁਣ ਉਹਦੇ ਨਾਲ ਉਲਟ ਕੀਤੀ ਤੇ ਲੱਤ ਬਾਂਹ ਤੋੜ ਕੇ ਜਾਵਾਂਗੇ ਤੇਰੀ, ਇਹ ਗੱਲ ਯਾਦ ਰੱਖੀ ਤੂੰ ਆਪਣੀ। ਬੜੇ ਸਿੰਘ ਮੇਰੇ ਨਾਲ ਆਉਣ ਨੂੰ ਤਿਆਰ ਸੀਗਾ, ਮੈਂ ਲੈ ਕੇ ਨਹੀਂ ਆਇਆ ਉਹਨਾਂ ਨੂੰ, ਉਹਨਾਂ ਨੇ ਮੇਰੀ ਵੀ ਨਹੀਂ ਸੁਣੀ ਗਾਂ ਤੋਂ।
ਉਹਨਾਂ ਉਦੋਂ ਨਹੀਂ ਫੇਰ ਨਹੀਂ ਦੇਖਦੇ।
ਹਾਂ, ਪੂਰਾ ਪਿੰਡ ਦੇ ਵੀਰ ਆ ਤੁਸੀਂ ਵੀ ਚੰਗ ਯਾਰ, ਆਪਾਂ ਪਿੰਡ ਦੇ ਵੀਰ ਆ, ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਇੱਕ ਦੂਜਾ ਆਣ ਕੇ ਤੇ ਆਪਣੇ ਬੰਦੇ ਦੀ ਪੱਗ ਲਾਹ ਦਿੰਦਾ ਯਾਰ। ਆਪਣੇ ਘਰਾਂ 'ਚ ਜੇ ਪੱਗਾਂ ਲਾਹੁਣ ਲੱਗ ਪਏ ਤਾਂ ਆਪਾਂ ਬਾਹਰੋਂ ਕਿੱਥੋਂ ਸੇਫ ਹੋਵਾਂਗੇ? ਆਪਾਂ ਦੂਜਿਆਂ ਨੂੰ ਆਨੇ, ਹਰਿਆਣੇ ਵਾਲਿਆਂ ਨੂੰ ਆਨੇ, ਹਿਮਾਚਲ ਵਾਲਿਆਂ ਨੂੰ ਆਨੇ, ਇਹ ਤਾਂ ਆਪਣੇ ਘਰਾਂ 'ਚ ਹੀ ਪੱਗਾਂ ਲਾਈ ਜਾਂਦੇ ਆ।
ਗੱਡੀਆਂ ਨਹੀਂ ਲੈਣੀਆਂ ਬੱਚੀ, ਲੇਡੀਜ਼ ਨਾਲ ਨਹੀਂ। ਬਸ ਬਸ ਬਸ।
ਕਿੱਥੇ ਬੰਦਾ ਆਪਣਾ
ਆਉਂਦਾ ਜੀ, ਗਿਆ ਲੈਣ।
ਕਿੱਥੇ ਚਲੇ ਗਿਆ ਉਹ?
ਉਹ ਘਰ ਘਰ ਨੂੰ ਘਰ ਵੱਲ ਨੂੰ ਉਧਰ ਨੂੰ ਮੁੜ ਗਿਆ ਜੀ। ਉਹ ਤੁਰ ਕੇ ਸੀ ਨਾ ਉਹਨੂੰ ਐ।
ਪਰੇ ਨੂੰ ਚਲ ਗਏ। ਇਹ ਪਤਾ ਨੀ ਇੱਥੋਂ ਦਾ ਹੀ ਹੋਣਾ ਵਾ। ਪਿੰਡ ਕਿਹੜਾ ਵਾ?
ਇਹੋ ਪਿੰਡ ਦਾ,
ਇਹੀ ਆਂਦਾ।
ਤੁਹਾਡੇ ਪਿੰਡ ਦਾ ਹੀ ਆ।
ਨਾ ਨਾ, ਮੈਂ ਤੇ ਬਾਬੇ ਪਾਲ ਸਿੰਘ ਦੇ ਪਿੰਡ ਤੋਂ ਆ।
ਹਾਂ,
ਓਕੇ ਵੈਰੀ ਗੁੱਡ।
ਇਹਦੀ ਛਿੱਲ ਲਾਓ ਇੱਕ ਵਾਰੀ, ਭਾਵੇਂ ਇੱਥੋਂ ਦਾ ਹੀ ਆ।
ਲਾਉਣੀ ਆਂਦੇ
ਨਹੀਂ ਲਾਤੀ ਛੇਲੇ ਦੀ।
ਜਿਹੜਾ ਬਾਅਦ ਚ ਨਾ ਕਿਸੇ ਦੇ ਵੀਰ ਦੇ ਹੱਥ ਲਾਵੇ ਦਸਤਾਰ ਵਾਲੇ ਦੇ।
ਸਪੋਰਟ ਕਰੀ ਜਾਂਦੇ, ਪੱਗ ਲਾਉਂਦਾ ਆ ਤੇ ਲਾਉਂਦਾ ਇਹਨੇ ਲਾਈ ਆ, ਨਾਲੇ ਪੈਰਾਂ 'ਚ ਰੋਲੀ ਆ।
ਜਿੱਦਾਂ ਪੱਗ ਨੂੰ ਰੋਲਿਆ, ਇਹਨੂੰ ਏਦਾਂ ਰੋਲੋ।
ਬੜਾ ਬੜੀ ਸੇਵਾ ਕਰ ਬਾਬਾ, ਐਵੇਂ ਥੋੜਾ ਮਿਲ ਗਈਆਂ ਸਰਦਾਰੀਆਂ, ਸਿਰ ਦੇ ਕੇ ਲਈਆਂ ਵਾ ਵੀ ਉਦਾਂ ਮਿਲ ਗਈਆਂ ਏ।
ਬਾਬੇ ਪਾਲੇ ਦੇ ਪਿੰਡ ਦਾ ਹੀ ਆ ਉਹ ਵੀਰ।
ਜਿਹੜੇ ਆ ਨਵੇਂ ਨਵੇਂ ਬਣੇ ਆ ਨਾ, ਜਿਹੜੇ ਕ੍ਰਿਸਚਨ ਆ ਵ- ਪੁਰਾਣੇ ਆ, ਉਹ ਬਹੁਤ ਵਧੀਆ ਵਾ। ਜਿਹੜੇ ਆ ਦੋ ਚਾਰ ਨਵੇਂ ਨਵੇਂ ਬਣੇ ਆ ਨਾ, ਇਹਨਾਂ ਨੂੰ ਤੇ ਸਿੱਖ ਨਾ ਵਿਆਹ ਵਿਖਾਲੀ ਦਿੰਦੇ ਇਹਨਾਂ ਨੂੰ।
ਲਾਤੀ ਆਖਿਆ ਹੋਈਆਂ ਜੇ ਇਹਨੇ।
ਆ ਜਿਹੜੇ ਮੁੰਡੇ ਜਿਹੇ ਬਣੇ ਹੋਣ ਵਾਲੇ।
ਹਾਂ, ਬਹੁਤ ਬਦਨਾਮ ਕਰਦੇ ਆ ਇਹ।
ਤੁਹਾਡੀਆਂ ਵੀਡੀਓ ਬਹੁਤ ਵੇਖੀਆਂ ਵਾ।
ਹਾਂ, ਅਸੀਂ ਇਹਨੂੰ ਆਵਾਜ਼ਾਂ ਮਾਰਦੇ ਰਹੇ, ਵੀਰ ਖਲੋ ਜਾ, ਖਲੋ ਜਾ, ਤੇਰੇ ਨਾਲ ਆਪਾਂ ਗੱਲ ਕਰਦੇ ਆ।
ਉੱਥੇ ਗੱਲ ਕਰਨੀ ਚੱਲੇ ਹਾਂ ਦੁਕਾਨ ਤੇ,
ਹਾਂ,
ਭੱਜਿਆ ਮੋਟਰਸਾਈਕਲ ਦੇ ਅੱਗੇ
ਇਹ ਉਥੋਂ ਮੋਟਰਸਾਈਕਲ ਤੇ ਬਹਿ ਕੇ ਨੇ ਸੁਣੀਆਂ ਨਹੀਂ ਪਿੱਛੋਂ ਇਹਨੇ।
ਆ ਵੀਰ ਨਾਲ ਸੀਗਾ ਇਹਦੇ ਨਾਲ।
ਥੱਲੇ ਹੋ ਕੇ ਬਣਾਈਆਂ ਜੀ।
ਨਹੀਂ ਕੋਈ ਗੱਲ ਨਹੀਂ,
ਇਹ ਤੋਂ ਉਹ ਪਾਸੇ ਨੂੰ ਪੰਜ ਮਿੰਟ ਇੱਧਰ ਨੂੰ ਕਰੋ ਇਹਨੂੰ।
ਨਹੀਂ ਲਾਉਣੇ ਪੰਜ ਮਿੰਟ ਤੇ ਹੋਰ ਇੰਨੇ ਕੁ ਨਾਲ ਨਹੀਂ ਸਰਨਾ ਵੀਰੇ,
ਘਾਟ ਨਾ ਕੋਈ ਰਵੇ ਹੁਣ।
ਪੈਸੇ ਤਾਂ ਲਾਉਣੇ ਪੰਜ- ਜ਼ਰੂਰੀ ਆ। ਨਹੀਂ ਨਹੀਂ, ਤੂੰ ਗਾਹਾਂ ਨੂੰ ਲਾਵੇਂਗਾ ਨਹੀਂ, ਤੂੰ ਕਿਸੇ ਦੀ ਲਾਉਣ ਤੋਂ ਰੋਕੇਗਾ ਵੀ ਵੀ ਲਾਈ ਨਾ, ਇਦਾਂ ਹੁੰਦਾ ਹੀ ਆ। ਠੀਕ ਆ,
ਡੱਕੇਗਾ ਵੀ ਤਾਂ
ਬੁਲਾਓ ਵੀਰ, ਕਿੱਥੇ ਆਪਣਾ?
ਹਾਂ, ਤੂੰ ਚੁੱਕ ਕੇ ਨੀਚੇ ਬੰਨੇਗਾ।
ਬੰਨੇਗਾ ਵੀ, ਡੱਕੇਗਾ ਵੀ ਤਾਂ ਬੰਨੇਗਾ ਵੀ ਇਹਨੂੰ।
ਮੇਰੀ ਤੇਰੀਆਂ ਹੋਈ ਉਹ ਕਹਿ ਲੈਣੀ ਰੋ ਚੱਲ ਕੋਈ ਨਹੀਂ।
ਹਾਂ, ਤੂੰ ਤੂੰ ਪੱਗ ਚੁੱਕ ਕੇ ਬੰਨੇਗਾ ਵੀ ਜੇ ਡਿੱਗੀ ਹੋਊ ਕਿਤੇ।
ਮੈਂ ਨਾ ਬੰਨੇਗਾ, ਉਹ ਚੁੱਕੇ ਬੰਨੇਗਾ ਵੀ ਮੇਰੇ
ਤੈਨੂੰ ਇਹਨਾਂ ਦੱਸ ਦਿੰਨੇ ਆ, ਤੇਰੇ ਵੀਰ ਤੇ
ਕਿੱਥੇ ਯਾਰ ਬੰਦਾ ਆਪਣਾ ਯਾਰ, ਉਹਨੂੰ ਸੱਦੋ
ਸਿਰ ਤੇ ਆਏ ਹੁਣ।
ਬਚਾਈ ਜਾਂਦੇ ਤੈਨੂੰ
ਉਹਨੂੰ ਉਹਨੂੰ ਆਵਾਜ਼ ਯਾਰ, ਚੱਲ ਜਾ ਮੋਟਰਸਾਈਕਲ।
ਬੁਲਾਓ ਵੀਰ ਨੂੰ।
ਲੈਣ ਗਿਆ ਮੋਟਰਸਾਈਕਲ, ਕੋਈ ਗੱਲ ਨਹੀਂ।
ਹੈਗਾ ਘਰ ਮੈਂ
ਆ ਗਿਆ ਮੋਟਰ ਲੈਣ ਕੇ ਮੁੰਡਾ ਘਰੇ।
ਹਾਂ,
ਆ ਚੱਲ ਹੁਣੇ ਪਤਾ ਲੱਗ ਗਿਆ।
ਵੀਡੀਓ ਆ ਸਾਡੇ ਕੋਲ।
ਤਾਂ ਸਾਈਡ ਨਾ ਲੋ ਜੇ ਤੁਸੀਂ ਵੀਡੀਓ ਨਹੀਂ ਵੇਖੀ ਤੇ।
ਮੈਂ ਆ ਵੀਰ ਉੱਤੇ ਜਦੋਂ ਗੱਲ ਹੋਈ ਆ, ਠੀਕ ਆ, ਏਦਾਂ ਖਲੋਤੇ ਮਗਰੋਂ ਆ ਕੇ ਤੇ ਕਦੇ ਕੜੇ ਮਾਰੀ
ਮੈਂ ਵੀ ਲੱਗੀ
ਹੂੰ
ਜਾਂਦੇ ਸਿਰ 'ਚ, ਕਦੇ ਧੱਕੇ ਮਾਰੀ ਜਾਂਦਾ ਸੀ ਇਹ।
ਉਹਦੇ ਨਿਕਲਿਆ
ਨਹੀਂ ਨਹੀਂ ਵੀਰ ਤੇ ਨਹੀਂ ਨਿਕਲਿਆ।
ਹੁਣ ਇਹ ਵੇ ਬਣਾ ਕੇ ਵੀਡੀਓ ਨਾ ਤਿੰਨੇ ਪਿਓ ਪੁੱਤ ਦੇ ਕੱਲੇ ਦੇ ਚਪੇੜਾ ਮਾਰਦੇ ਹੱਥ ਇਹ ਆਪਣੀ ਗੱਲ ਤੇ ਨਹੀਂ ਨਾ ਆਉਂਦੇ,
ਇਹ ਬਣਿਆ ਕੀ ਆ? ਕਾਨੀ ਵੜਿਆ ਹੁਣ ਆਏ ਨੇ।
ਆ ਪਾ ਸ਼ਰਟ ਪਾਉਣੀ ਜੇ।
ਠੀਕ ਆ। ਅਸੀਂ ਗਲਤ ਬੰਦੇ ਤੋਂ ਕੋਈ ਨਹੀਂ।
ਬਹੁਤ ਰਹਿਣ ਦੇ ਕੁੜਤੇ ਨੂੰ
ਮੈਂ ਵੀ ਮੈਂ ਵੀ ਬਾਬੇ ਮੇਜਰ ਭੈਣ ਦੀਆਂ ਗਾਲਾਂ ਕੱਢੀਆਂ ਮੁੰਡੇ ਨੂੰ, ਭਾਵੇਂ ਪੁੱਛ ਲਓ।
ਮੈਂ ਵੀਰ ਤੂੰ ਦੱਸ ਕੀ ਗੱਲ ਆ ਯਾਰ? ਗਾਲਾਂ ਤੂੰ ਵੀ ਕੱਢੀਆਂ, ਗਾਲਾਂ ਉਹਨੇ ਵੀ ਕੱਢੀਆਂ, ਠੀਕ ਹੈ ਨੀ?
ਗਾਲ ਲੜਾਈ ਤੁਹਾਡੀ ਵੱਖਰੀ ਗਈ ਯਾਰ, ਤੂੰ ਦਸਤਾਰ ਲਾਈ, ਦਸਤਾਰ ਦੀ ਗੱਲ, ਲੜਾਈ ਦੀ ਤਾਂ ਅਸੀਂ ਗੱਲ ਨਹੀਂ ਕੀਤੀ ਆਣ ਕੇ ਯਾਰ।
ਗ- ਲੜਾਈ ਵੱਖਰੀ ਆ। ਹਾਂ, ਦਸਤਾਰ ਲਾਏ ਤੇ ਪੈਰਾਂ 'ਚ ਰੋਲੀ ਤੋਲੇ ਦੀ
ਤੂੰ ਦਸਤਾਰ ਕਿਉਂ ਲਾਈ?
ਇਹ ਤੇ ਤੂੰ ਹੈ ਨਹੀਂ, ਇਹ ਦਸਤਾਰਾਂ ਨਾ ਕੱਢੀਆਂ ਹੋਣੀਆਂ।
ਲਾਈ ਨਹੀਂ,
ਲਾਈ ਨਹੀਂ
ਤੂੰ ਆਨਾ ਲਾਈ ਨਹੀਂ, ਤੂੰ
ਪਤਾ ਨਹੀਂ ਇਹ ਜੀ ਦਾ ਭੱਜਣਾ
ਹੱਥ ਵਿੱਚ ਸਾਰੇ ਦਾ ਹੱਥ ਵੱਜ ਜਾਂਦਾ ਵਾ।
ਮੰਨ ਜਾ ਵੀ ਲਾਈ ਆ, ਤੂੰ ਮੰਨ ਜਾ ਬਈ ਰਹੇਗਾ।
ਭੱਜਣ ਵਾਲੀ ਗੱਲ ਉਹ ਨਹੀਂ ਨਹੀਂ ਨਹੀਂ।
ਮੈਂ ਚਪੇੜ ਮਾਰਨੀ, ਤੂੰ ਸਾਲਿਆ, ਤੂੰ ਸਾਲਿਆ ਫੇਰ। ਛੱਡ ਦੇ ਬਾਬਾ ਯਾਰ, ਬਾਬਾ ਜੀ ਛੱਡ ਦੇ ਯਾਰ ਮੁੰਡੇ ਨੂੰ।
ਤੇ ਆ ਜਾ ਇੱਥੇ, ਉਹਨੂੰ ਮਾਫੀ ਮੰਗ ਤੇ ਗੁੱਡੀ ਹੋ ਜਾ ਇੱਥੋਂ।
ਮੰਗਣ ਦੇ ਬਾਬਾ ਜੀ, ਮੈਂ ਮਾਫੀ ਮੰਗਣ ਦੇ।
ਹਾਂ, ਕਿੱਥੇ ਬੰਦਾ ਉਹ?
ਬਾਬਾ ਛੱਡ ਦੇ ਯਾਰ।
ਕੋਈ ਹੱਥ ਨਹੀਂ ਲਾਉਂਦਾ ਇਹਨੂੰ, ਕੋਈ ਹੱਥ ਨਹੀਂ ਲਾਉਂਦਾ ਇਹਨੂੰ।
ਦੱਸ ਵੀਰੇ ਬੋਲਦਾ ਹੁਣ
ਹੱਥ ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ।
ਫੇਰ ਉਹ ਸਾਰੇ ਜਣੇ
ਆ ਮੈਂ ਬਣਾਉਣ ਡਿਆ ਮੇਰਾ ਚੈਨਲ ਆ, ਮੈਂ ਬਣਾਉਣ ਡਿਆ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ।
ਉਰੇ ਫੜਾ ਤੂੰ ਕੈਮਰਾ, ਫੜਾ ਉਰੇ ਮੈਨੂੰ ਕੈਮਰਾ ਫੜਾ।
ਕੀ ਨਹੀਂ ਬੰਦ ਕਰਨੀ? ਨਹੀਂ ਕਰਨੀ ਬੰਦ।
ਰੁਕ ਜਾਓ ਯਾਰ,
ਉਹ ਤੇ ਚੱਲ ਜਾ ਸਾਈਡ ਤੇ, ਬੰਦ ਨਹੀਂ ਹੋਣੀ।
ਵੀਡੀਓ ਚੱਲੂਗੀ।
ਪਹਿਲਾਂ ਜਦੋਂ ਉਹਨੇ ਪੱਗ ਲਾਈ ਉਦੋਂ ਨਹੀਂ ਸੋਚਿਆ। ਹਾਂ, ਆ ਤੀ ਪਰਾਂ ਜੋ ਭੈਣਾ ਮੇਰੀਏ, ਭੈਣ ਮੇਰੀ ਤੂੰ ਪਰਾਂ ਜਾ ਇੱਥੋਂ।
ਛੱਡਿਆ, ਫੜੀ ਫੜੀ ਓਏ,
ਹਾਂ, ਇਹਨੇ ਪੱਗ ਲਾਈ, ਇਹਨੇ ਕਿਉਂ ਨਹੀਂ ਲਾਈ? ਮੇਰੇ ਕੋਲ ਵੀਡੀਓ ਆਈ ਹੈ, ਪ੍ਰੂਫ ਆਇਆ ਮੇਰੇ ਕੋਲ।
ਆ ਫੜੀ,
ਕੀ ਕਿਹਾ ਇਹਨੇ? ਤੇ ਤੇ ਪੱਗ ਹੀ ਲਾ ਦੋਗੇ ਉਹਦੀ?
ਆ ਫੜਿਓ ਮੜੀ ਵੀਡੀਓ।
ਤੂੰ ਮੇਰੇ ਨਾਲ ਗੱਲਾਂ ਕਰਨੀ, ਤੂੰ ਮੇਰੇ ਭੈਣਾਂ ਵਰਗੀ ਆ, ਠੀਕ ਹੈ ਜੀ?
ਇੱਕ ਮਿੰਟ, ਆ ਫੜੀ ਓਏ। ਇਹਦੀ ਇਹ ਮੰਨੂ ਫੇਰ ਇੱਕ ਫੁੱਲਾ ਤੂੰ ਫੜ ਆ ਫੜ
ਆਪਾਂ ਜੇ ਇੱਕ ਦੂਜੇ ਹੱਥੋਂ ਮੁੱਕੀ ਹੋ ਜਾਈਏ। ਪਿਆਰ ਵਾਲੀ ਨੇ ਗੱਲ ਕੀਤੀ ਇਹਨੇ, ਸ਼ੋਰ ਕਰ ਮੈਂ ਜਥੇਬੰਦੀਆਂ ਨਹੀਂ ਲੈ ਕੇ ਆਂਦੀਆਂ ਨੇ, ਟੋਟੇ ਟੋਟੇ ਕਰਕੇ ਜਾਣੇ ਉਹਨਾਂ ਨੇ।
ਇਹਨੂੰ, ਪਾਓ ਇਹਨੂੰ ਆਸ਼ਰਮ ਖੜੀਏ।
ਏਦਾਂ ਟੁੱਟ ਗੰਢੀ ਤੇ ਭਾਈ ਸਾਡਾ ਵੀ ਸਹੁਰਾ ਨਿਹੰਗ ਰਿਹਾ ਏਦਾਂ ਦੀ।
ਸਹੁਰਾ ਨਿਹੰਗ ਰਿਹਾ ਤੇ ਫਿਰ ਆਹ ਕੰਮ ਕਰਨੇ ਤੁਸੀਂ।
ਪਰ ਇਹ
ਜਾ ਭਜਾ ਜਾ।
ਹਾਂ
ਚੱਲ ਰਹਿਣ ਦਿਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ, ਕੋਈ ਨਹੀਂ।
ਹਾਂ, ਮਾਰੀ ਜਾਓ ਇਹਨਾਂ ਦੇ।
ਪੱਗਾਂ ਲਾਊ ਆਣ ਕੇ।
ਕਿਹਨਾਂ ਨੇ ਤੇ ਤੈਨੂੰ ਕਵਾਇਆ ਤੁਸੀਂ ਵਿੱਚ ਆਉਣ ਡਈਆਂ ਜੇ, ਇਹਨੇ ਪੱਗ ਲਾਈ ਨੇ ਤੇ ਭਰਾ ਤੋਂ ਪਹਿਲਾਂ ਉਹ ਸਾਡੀ ਪਿਓ ਦੀ ਪੱਗ ਵਾ।
ਓ ਯਾਰ ਚੁੱਪ ਕਰੋ ਤੁਸੀਂ, ਹੁਣ
ਹਾਂ, ਮਾਤਾ ਉਹਨੇ ਪੱਗ ਲਾਈ, ਉਹਨੂੰ ਪਤਾ ਲੱਗ ਜੂ ਕੱਲ ਨੂੰ, ਕੱਲ ਨੂੰ ਇਹਨੂੰ ਪਤਾ ਲੱਗ ਜੂ ਕਿੱਦਾਂ ਹੱਥ ਲਾਇਆ ਕਿਸੇ ਦੇ।
ਮਾਤਾ ਦਮਾਲਾ ਲਾਇਆ ਇਹਨੇ, ਹਜੇ ਤੱਕ ਕੁਛ ਕੀਤਾ ਹੀ ਨਹੀਂਗਾ।
ਆ ਜਾਓ, ਚਾਹ ਚਾਹ ਪਾਣੀ ਪਿਆ ਲਈਏ।
ਹਾਂ, ਚਾਹ ਪੀ ਲੈਨੇ ਆ। ਕਿੱਥੇ ਆਪਣਾ ਬੰਦਾ?
ਚੱਲ ਗਿਆ ਉਹ।
ਓਏ ਆਇਆ ਕਿੱਥੇ ਉਹ?
ਉਹ ਪਾਣੀ ਕਿੱਥੇ?
ਛੱਡੋ ਵੀਰ ਜੀ, ਕੋਈ ਗੱਲ ਨੀ। ਬੱਚਿਆਂ ਕੋ ਗਲਤੀਆਂ ਹੋ।
ਮਾਤਾ ਗਲਤੀਆਂ, ਇਹ ਇਹ ਗਲਤੀ ਮਾਫ ਵਾਲੀ ਨਹੀਂ ਹੈਗੀ, ਇਹ ਮਾਫੀ ਵਾਲੀ ਗਲਤੀ ਨਹੀਂ ਹੈਗੀ।
ਮਾਤਾ ਗਲਤੀਆਂ ਦਸਤਾਰਾਂ ਲਾਉਣੀਆਂ ਸੌਖੀ ਗੱਲ ਥੋੜੀ ਆ।
ਪੱਗ ਤੇ ਸਾਡਾ ਤਾਜ ਸਾਡੇ।
ਤਾਜ ਆ। ਹੂੰ, ਕਿੱਥੇ ਆ, ਕਿੱਥੇ ਆ? ਚੱਲ ਸਾਰਿਆਂ ਸਾਹਮਣੇ ਮਾਫੀ ਮੰਗ, ਸਾਰਿਆਂ ਸਾਹਮਣੇ ਮਾਫੀ।
ਅਜੇ ਓਏ ਓ ਜਾ ਅਜੇ
ਆ ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ ਕੱਢ ਨੱਕ ਨਾਲ ਲਕੀਰਾਂ।
ਓਏ ਯਾਰ ਤੂੰ ਇੱਧਰ ਕਰ ਫੂਲਾ ਸਿੰਘ।
ਹਾਂ,
ਵੀਰ ਵਿੱਚ ਲੈ ਲਾ, ਵੀਰ ਵਿੱਚ।
ਜਾ ਭੱਜ ਹੁਣ ਇੱਥੋਂ, ਜਾ ਭੱਜ ਜਾ, ਚੱਲ ਜਾ ਇੱਥੋਂ।
ਹੁਣ ਸਾਹਮਣੇ।
ਦੁਬਾਰਾ ਪੱਗ ਨੂੰ ਹੱਥ ਨਾ ਲਾਈ।
ਹਾਂ, ਤੇ ਜੇ ਦੁਬਾਰਾ ਹੱਥ ਲਾਇਆ ਨਾ ਤੇ ਹਿਸਾਬ ਲਾ ਲਈ ਆਪਦਾ। ਹਾਂ ਭੈਣੇ, ਮੇਰੀ ਗੱਲ ਸੁਣ, ਗਾਲਾਂ ਇਹਨਾਂ ਨੇ ਕੱਢੀਆਂ, ਉਹ ਤੇ ਪੱਗ ਲਾਹੁਣ ਤੇ ਹੀ ਆ ਗਿਆ।
ਉਹ ਕੋਈ ਗਾਲਾਂ ਲੜਾਈ ਦੀ ਗਾਲਾਂ ਇਹਨੇ ਨਾ ਕੱਢੀਆਂ ਹੋਣ।
ਹਾਂ, ਚਲੋ ਚੱਲੀਏ,
ਇਹ ਸੱਚਾ ਸੋਦਰਾ ਇਹਨੇ ਗਾਲਾਂ ਨਾ ਕੱਢੀਆਂ ਹੋਣਗੀਆਂ। ਕਰ ਦੇ ਬੰਦ। ਨਹੀਂ ਨਹੀਂ ਚੱਲਦੀ ਰਹਿਣ ਦੇ, ਨਾ ਬੰਦ ਨਹੀਂ ਕਰਨੀ ਵੀਡੀਓ।
ਚਲਦੀ ਰਹਿਣ ਦੇ, ਚਲਦੀ ਰਹਿਣ ਦੇ। ਤੂੰ ਫੜ, ਤੂੰ ਫੜ, ਮੋ- ਤੂੰ ਫੜ ਲੈ ਫੋਨ। ਹਾਂ, ਅੱਧਾ ਇਹਨਾਂ ਲੋਕਾਂ ਦੀ।
ਨਹੀਂ ਕੋਈ ਨਹੀਂ।
ਚਲਾ ਕੋਈ ਗੱਲ ਨਹੀਂ, ਆ ਗਿਆ, ਹੁਣ ਰਹਿਣ ਦੇ, ਰਹਿਣ ਦੇ ਹੁਣ, ਆ ਜਾ।
ਉਹ ਵੀਰ ਆ ਗਿਆ।
ਅਗਾਈ ਫੋਨ ਫੜ ਤੂੰ,
ਫੱਲਾ ਪੰਜਾਬ
ਤੂੰ ਫੜ ਫੋਨ। ਚਲਾ ਘੁਮਾ ਗੱਡੀ।
ਲਾਇਆ।
ਇਹਨੂੰ ਸ਼ਰਮ ਦਾ ਘਾਟਾ ਇਹਨੂੰ ਕੰਜਰ ਨੂੰ।
ਗੱਡੀ ਚਾਬੀ।
ਆ ਜਾ ਲੈ ਆ।
ਨਹੀਂ ਬਾਬਾ ਜੀ ਤੇ ਕੋਈ ਤਿਆਰੀ ਨਹੀਂ ਕੀਤੀ, ਇਹਦੇ ਹੱਥ ਨਾਲ ਸਾਰਤਾ ਵਾ। ਚਲੋ ਬਾਬਾ ਜੀ
ਉਹਨੇ ਆ ਵਾਅਦਾ ਕੀਤਾ ਤੇ ਫੇਰ ਆ ਜਾਂਗੇ ਆਪਾਂ, ਕਿਤੇ ਚੱਲੇ ਆ।
ਉਹ ਗੱਲ ਨਹੀਂ ਵੀਰ, ਵਾਧੇ ਵਾਲੀ ਗੱਲ ਤਾਂ ਕਰੀ ਨਹੀਂ ਆਪਾਂ।
ਡਰਾਵਾ ਇਹ ਦਿੱਤਾ ਵੀ ਬੰਦੇ ਬਾਹਰੋਂ ਸੱਦਣ ਡਏ।
ਮੈਂ ਦੁਬਾਰਾ ਆਉਂਗਾ, ਜਿੱਥੇ ਆਖੋਗੇ ਮੈਂ ਉੱਥੇ ਆਊਂ। ਮੈਂ ਬਾਹਰੋਂ ਨਹੀਂ ਆਇਆ, ਮੈਂ ਸੁਸਾਇਟੀ ਵੱਲੋਂ ਆਇਆ ਵਾਂ।
ਹੱਥਾਂ ਨਾਲ ਨਹੀਂ ਸਰੂਗਾ,
ਮੈਂ ਸੰਸਥਾ, ਮੈਂ ਨਿਹੰਗ ਲੈ ਕੇ ਆਉਂਗਾ ਜਥੇਬੰਦੀਆਂ, ਇਹਦੇ ਘਰੇ ਵੜ ਕੇ ਇਹਨੂੰ, ਇਹਦੇ ਘਰੇ ਇਹਨੂੰ ਫਿਰ ਇਹਨੂੰ
ਦੂਜੀ ਵਾਰੀ ਹੱਥਾਂ ਨਾਲ ਨਾ ਸਰੂਗਾ, ਮੁੰਡੇ ਲੈ ਕੇ ਆਉਣ।
ਇਹਨਾਂ ਨੇ ਇੱਕ ਪੰਜਾਬੀ ਚ ਦੱਸ
ਆ ਜਿਹਨੇ ਹੱਥ ਲਾਇਆ ਕਿਸੇ ਨੇ ਇਹਨੂੰ।
ਪੰਜਾਬੀ ਚ ਮਾਤਾ ਦੂਜੀ ਵਾਰੀ ਹੱਥਾਂ ਨਾਲ ਨਾ ਸਰੂਗਾ ਇਹਨਾਂ ਨੂੰ
ਵੀਰੇ ਨੂੰ ਬੁਲਾ ਲਓ ਇੱਕ ਵਾਰੀ,
ਮੈਂ ਘਰੇ ਆਉਂਗਾ ਉਹਨਾਂ ਦੇ,
ਦੱਸਤਾ ਵਾ,
ਇਹਨੂੰ ਵਾਧਾ ਨਹੀਂ ਕਰਨਾ।
ਭਾਵੇਂ ਪੰਚਾਇਤ ਸੱਦ ਲਓ, ਭਾਵੇਂ ਪੁਲਿਸ ਸੱਦ ਲਿਓ।
ਭਾਵੇਂ ਕਿਸੇ ਨੂੰ ਸੱਦਣ।
ਹਾਂ, ਇਹ ਧਾਰਮਿਕ ਇਸ਼ੂ ਸੀਗਾ ਜਿਹੜਾ ਇਹ ਇੱਥੇ ਐ ਛੱਡ ਦਿੱਤਾ ਇਹਨੂੰ। ਹਾਂ
ਇਹ ਦੂਜੀ ਵਾਰੀ ਹੱਥਾਂ ਨਾਲ ਨਾ ਸਰੂਗਾ, ਇਹਨੂੰ ਦੱਸ ਦਿਓ ਇਹਨੂੰ।
ਇੱਕ ਵਾਰ ਗੱਲ ਕਰ ਲੈਣੀ।
ਹਾਂ,
ਹੈਲੋ ਪ੍ਰੀਤੀ ਮੇਰੀ ਗੱਲ ਸੁਣ।
ਹਾਂ, ਚਲਾ ਫੜ ਗੱਡੀ,
ਬਹੁਤ ਵੀਰੇ ਲਿਆ ਓਏ।
ਆ ਫੜ, ਆ ਫੜ।
ਦਿਖਾ ਦੇ ਕੀ ਆਪਾਂ ਉਧਰ ਜਾ ਜੋ ਚਾਹ ਪੀਣੀ ਪੀਣੀ ਪੀਓ ਤੁਸੀਂ।
ਮੇਨ ਬੰਦੇ ਨਾ ਮੜਾ ਉਹਨਾਂ ਨੂੰ ਬਿਠਾ ਕੇ ਇੱਕ ਵਾਰ।
ਯਾਰ ਕੋਈ ਨਹੀਂ ਆਊਗਾ ਯਾਰ, ਆ ਆ ਕੇ ਵਿਖਾਵੇ ਸਹੀ ਯਾਰ ਕਿਹੜਾ ਮੇਨ ਆ।
ਮੈਂ ਨਾ ਬਾਬਾ ਜੀ ਦੂਜੀ ਵਾਰੀ ਹੱਥਾਂ ਨਾਲ ਨਾ ਸਰੂਗਾ, ਇਹ ਆਪ ਵੇਖਣਗੇ ਵੀ ਦੂਜੀ ਵਾਰੀ ਵਾਹ ਪੁੱਠਾ ਪੈ ਗਿਆ ਵਾ।
ਤੂੰ ਬੰਦਾ ਦੱਸ ਦੀ ਕਿਹੜਾ ਵਾ।
ਸ਼ਾਸਤਰ ਕਿੱਥੇ ਨੇ?
ਇੱਕ ਮੇਰੇ ਕੋਲ।
ਦੁਕਾਨਾਂ ਵਾਲੇ ਭੁੜਕਣ ਡੇ ਨੇ ਵੀ ਰਾਤ ਨੂੰ ਬੰਦੇ ਪਾਉਣੇ ਅਸੀਂ।
ਕੋਈ ਮਾਤਾ ਰਾਤ ਨੂੰ ਅੱਧੀ ਰਾਤ ਫੋਨ ਲਾ ਦਿਓ, ਮਾਤਾ ਅੱਧੀ ਰਾਤ ਫੋਨ ਲਾ ਦਿਓ।
ਭੈਣੇ, ਜਿਹੜਾ ਮਰਜ਼ੀ ਪੱਗ ਮੈਂ ਚੁੱਕ ਕੇ ਨਾ ਲਿਆਉਂਗਾ ਘਰਾਂ ਤੋਂ ਕੱਲੇ ਕੱਲੇ ਨੂੰ। ਹੱਦ ਹੋ ਗਈ ਆ।
ਤਰਨ ਤਾਰਨ ਆਉਣਾ, ਅੱਧੇ ਘੰਟੇ ਦੇ ਇੱਥੇ ਗੱਡੀਆਂ ਲਾ ਦਾਂਗੇ ਇੱਥੇ। ਇਹ ਗਿੱਜੇ ਕਰੇ ਸਾਰੇ, ਭਾਵੇਂ ਕੋਈ ਆਵੇ, ਪਿੰਡ ਆਵੇ, ਪੁਲਿਸ ਆਵੇ, ਪੰਚਾਇਤ ਆਵੇ।
ਇਹ ਆਪ ਜ਼ਿੰਮੇ ਇਹ ਆਪ ਜ਼ਿੰਮੇਵਾਰ ਹੋਣਗੇ ਜੇ ਕਿਸੇ ਨੇ ਦਸਤਾਰ ਨੂੰ ਹੱਥ ਲਾਇਆ ਉਹਦੀ ਨੂੰ।
ਤੂੰ ਇੱਕ ਵਾਰ ਖੜ ਕੇ ਉਹ ਗੱਲ।
ਵੀਡੀਓ ਵੇਖੋ ਤੁਸੀਂ।
ਇਹ ਆਪਾਂ ਐਨਜੀਓ ਵੱਲੋਂ ਆ, baba Ratan Dev Sewa society ਵੱਲੋਂ। ਇਹਨਾਂ ਦੇ ਉਹ ਕਿਤੇ ਮੁੰਡੇ ਨਾਲ ਵੱਜ ਗਿਆ ਤੇ ਇਹਨਾਂ ਦਾ ਭਜੰਗੀ ਸੀਗਾ, ਉਹਦੀ ਦਸਤਾਰ ਲਾ ਦੇ ਮੁੰਡੇ ਦੀ,
ਵੀਡੀਓ ਦਿਖਾਓ।
ਮੈਂ ਆਪਣੇ ਨੂੰ
ਕ੍ਰਿਸਚਨਾਂ ਦਾ ਮੁੰਡਾ ਸੀ। ਚਲ ਆਪਾਂ ਕਿ ਕਮਿਊਨਿਟੀ ਨੂੰ ਬਲੇਮ ਨਹੀਂ ਕਰਦੇ, ਉਹਨੂੰ ਟਾਰਗੇਟ ਨਹੀਂ ਕਰਦੇ। ਉਹਨੇ ਮੁੰਡੇ ਦੀ ਦਸਤਾਰ ਲਾ ਦੀ, ਦਸਤਾਰ ਲਾਈ ਪਰਸੋਂ ਰੀਝ ਨਾਲ ਕੁੱਟ ਕੇ ਦਸਤਾਰ ਪੈਰਾਂ 'ਚ ਰੋਲਿਆ।
ਪਹਿਲਾਂ ਨਿੱਕੇ ਨੂੰ ਕੁੱਟਿਆ ਰੀਝ ਨਾਲ। ਇਹਨੇ ਜਾ ਕੇ ਅੰਦਰ ਦੱਸਿਆ ਵੀ ਮੰਮੀ ਮੈਨੂੰ ਡੈਡੀ ਕੁੱਟਿਆ, ਤੇ
ਹਾਂ
ਖੇਡਦੇ ਖੂਡਦੇ ਲੜ ਪਏ ਕਿਤੇ ਆਣ ਕੇ।
ਇਹ ਤੁਹਾਡਾ ਭਾਜੀ
ਹਾਂ,
ਮਤਲਬ ਬੱਚੇ ਬੱਚੇ ਲੜੇ, ਮੈਂ ਵੀ ਤੂੰ ਦੋਵੇਂ ਚਪੇੜਾ ਮਾਰ ਕੇ ਘਰ ਭੇਜਦਾ।
ਆਣ ਕੇ ਫੇਰ ਵੀ ਕਹਿਣ ਡਿਆ।
ਜਿਹੜੀ ਗੱਲ ਇਹ ਅੱਜ ਅਭੀ ਵੀ ਮੁੱਕਰ ਜੇ, ਭਾਵੇਂ ਬਿੱਲਾ ਮੁੱਕਰ ਜੇ, ਮੈਂ ਦੋਵੇਂ ਚਪੇੜਾ ਮਾਰਦਾ, ਤੂੰ ਉਲਟਾ ਲਾਮਾ ਲੈ ਕੇ ਆਉਣ ਡਿਆ। ਮੇਰੇ ਖੜੇ ਖਲੋਤੇ ਦੇ ਕੇ ਮੁੰਡੇ ਦੇ ਫਿਰ ਚਪੇੜ ਠੋਕਤੀ। ਇਹ ਵੇਖੋ ਜਾਇਜ਼
ਆਵੇ ਆ ਜਿਆਦਾ ਭੂਤ ਰਿਹਾ ਹੀ ਹੁਣ।
ਕੋਈ ਨਹੀਂ ਕੋਈ ਨਹੀਂ,
ਪੱਗ ਲਾਤੀ।
ਹੈ?
ਨਹੀਂ ਆਂਦਾ ਬੰਦੇ ਪਾਉਣੇ ਰਾਤ
ਨਹੀਂ, ਇਹ ਬਾਬੇ ਮਤਲਬ
ਨਾ ਕਰੋ ਬਾਬਾ ਜੀ, ਅਗਲੀ ਵਾਰ ਵੇਖਿਓ ਬੰਦਾ ਕੀ ਆ।
ਚਲੋ ਸਾਡੇ ਬਾਤ ਚੱਲਦੀ ਆ, ਵੱਖਰੀ ਗੱਲ ਹੈ, ਬਾਤ ਚੱਲਦੀ ਆ ਵੱਖਰੀ ਗੱਲ ਹੈ।
ਕੀ ਮਰਵਾਉਣ ਡਈ? ਮੈਂ ਕੀ ਮਰਾਉਣੇ ਦਮਾਲਾ ਕਾ ਲਾ ਮੁੰਡੇ ਦਾ ਗਲਤ ਨਹੀਂ ਮੈਂ
ਭੈਣੇ ਜੇ ਪੱਗ ਲਾਊਗਾ ਨਾ, ਜੇ ਸਾਡੀ ਪੱਗ ਤੇ ਜਾਊਗਾ, ਅਸੀਂ ਮਾਰਨ ਤੋਂ ਬਗੈਰ ਨਹੀਂ ਹਟਾਂਗੇ। ਜੇ ਸਾਡੀਆਂ ਕੋਈ ਪੱਗਾਂ ਲਾਊਗਾ ਨਾ, ਅਸੀਂ ਮਰਨ ਮਰਾਉਣ ਤੇ ਜਾਵਾਂਗੇ,
ਇਹਨਾਂ ਨੂੰ
ਇਕੱਠੇ ਖੇਡਦੇ ਆ, ਜਿਹੜੀ ਗੱਲ ਆ।
ਠੀਕ ਹੈ ਨਾ? ਜੇ ਕੋਈ ਸਾਡੀ ਪੱਗ ਲਾਊਗਾ ਤੇਰਾ ਮਤਲਬ
ਪਹਿਲਾਂ ਗੱਲ ਤੇ ਸੁਣੋ ਪਹਿਲਾਂ।
ਤੁਹਾਡਾ ਨਹੀਂ ਰਹਿੰਦਾ
ਤੇਰਾ ਮੁੰਡਾ ਸਾਡੀ ਪੱਗ ਨਾਲੋਂ ਮਹਿੰਗਾ ਨਹੀਂ ਆ।
ਬੱਚਿਆਂ ਦੋਵਾਂ ਦੇ ਚਪੇੜਾ ਮਾਰਦਾ, ਇਹ ਬਿੱਲਾ
ਆ ਉਹਨੂੰ ਸਮਝਾ ਜਾ ਕੇ ਕਿ ਦਸਤਾਰ ਬੜੀ ਵੱਡੀ ਚੀਜ਼ ਹੁੰਦੀ ਆ।
ਨਹੀਂ, ਮੈਂ ਅੱਧਾ ਘੰਟਾ ਤੁਹਾਡੇ ਘਰ ਬਹਿ ਗਿਆ, ਤੁਸੀਂ ਮੈਨੂੰ
ਦੋਵਾਂ ਨੂੰ ਘਰ ਭੇਜਦਾ।
ਹਾਂ ਹਾਂ,
ਦੱਸਦੇ ਵੀ ਅਸੀਂ ਮਾਫੀ ਮੰਗਾਉਣੀ ਹੈ, ਮੰਗਾ ਦਿੰਦੇ ਮੰਗਾ ਦਿੰਦੇ ਭਰਾਵਾ।
ਤੁਹਾਡੇ ਨਾਲ ਤੁਹਾਡੇ ਨਾਲ ਮਤ ਭਾਈ, ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਯਾਰ, ਆਪਣੀ ਤੇ ਉਹ
ਗੱਲ ਹੋਰ ਕਿੰਨਾ ਗੱਲ ਫਿਰ ਤੁਸੀਂ ਸਾਨੂੰ ਕਿਉਂ ਸੱਦਿਆ ਜੇ ਸਾਡੇ ਨਾਲ ਗੱਲ ਨਹੀਂ ਤੇ?
ਤੇ ਕੁੱਟ ਕੇ ਮਾਫੀ ਮੰਗਾਉਣਾ ਨਾ ਮੈਂ।
ਓਏ ਬਾਬਾ ਜੀ, ਇਦਾਂ ਨਹੀਂ ਗੱਲ ਹੁੰਦੀ।
ਜਦ ਦਸਤਾਰ
ਇਹ ਹੁੰਦਾ ਨਾ ਬੰਦਾ
ਦਮ ਦੇ
ਲਾਊਗਾ ਮੇਰਾ ਵੀ ਤੂੰ ਵਿੱਚ ਨਾ, ਠੀਕ ਹੈ ਨਾ?
ਨਾ ਨਾ ਮੰਨੇ, ਬੰਦਾ ਨਾ ਮੰਨ। ਬਾਈ ਯਾਰ ਇਦਾਂ ਨਾ ਕਰੋ, ਮੇਰੀ ਗੱਲ ਸੁਣੋ।
ਹਾਂ ਭਰਾ ਉਹਦਾ ਜਾ ਭੈਣੇ ਤੂੰ ਪਰਾਂ ਜਾ, ਤੇਰੇ ਨਾਲ ਨਹੀਂ ਕੋਈ ਗੱਲ।
ਹਾਂ
ਮਾਫੀ ਮੰਗਾਉਣੀ ਤੇ ਕੁੱਟਣ ਦੀ ਲੋੜ
ਹਾਂ ਮੈਂ ਕੁੱਟ ਕੇ ਮਨਾਉਣਾ ਨਾ ਮਾਫੀ।
ਹਾਂ, ਕੋਈ ਨਹੀਂ, ਪੱਗ ਦੀ ਬਾਬਾ ਜੀ ਮਾਫੀ ਹੋ ਗਈ, ਕੋਈ ਨਹੀਂ, ਹੁਣ ਬਾਕੀ ਵੇਖਾਂਗੇ।
ਹਾਂ
ਆਹੋ,
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈ। ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ। ਲਾਲੀ ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕਹਿੰਦਾ ਕੌਣ ਕੌਣ ਆਂਦਾ?
ਇਹੋ ਹੀ
ਮੇਰੇ ਵੀਰ ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਗਈ, ਮੈਨੂੰ ਪਿਓ ਦਾ ਪੁੱਤ ਨਾ ਗਈ, ਜੇ ਇਸੇ ਪਿੰਡੋਂ ਮੈਂ ਘਰੋਂ ਕੱਢ ਕੇ ਨਾ ਲਿਆਂਦੇ।
ਤੁਹਾਡੇ ਨਾਲ ਵੀਰ ਜੀ ਸਾਡਾ ਕੋਈ ਨਹੀਂ, ਅਸੀਂ ਪੱਗ ਦੀ ਮਾਫੀ ਮੰਗ ਲਿਆ।
ਇਹ ਮੈਨੂੰ ਪਿਓ ਦਾ ਪੁੱਤ ਨਾ ਗਈ, ਸਾਰੀਆਂ ਜਥੇਬੰਦੀਆਂ ਚੋਂ ਲਿਆਉਂਗਾ ਮੈਂ।
ਜ਼ੋਰ ਲਾ ਮੇਰਾ ਭਰਾ ਹੁਣ ਤੂੰ, ਜ਼ੋਰ ਲਾ ਮੇਰਾ ਭਰਾ ਹੁਣ ਤੂੰ ਜ਼ੋਰ। ਆ ਫੜੀ ਵੀਰ ਮੜਿਆ ਨੂੰ ਓਏ, ਆ ਫੜੀ,
ਦਸਤਾਰ ਨੂੰ ਉਹਦੀ ਨੂੰ ਹੱਥ ਲਾ ਕੇ ਵਿਖਾਇਓ। ਆ ਆ ਬੰਦਾ ਕਹਿੰਦਾ ਜੇ ਦੁਬਾਰਾ ਆ ਵਿਖਾਓ। ਕੀ ਨਾਂ ਕੀ ਤੇਰਾ?
ਮੈਂ ਦਸਤਾਰ
ਤੇਰਾ ਨਾਂ ਕੀ ਆ?
ਇਹਨੇ ਲਲਕਾਰ ਕੇ ਮੈਨੂੰ ਕਹਿ
ਵਾਹਿਗੁਰੂ, ਮੈਂ ਦਸਤਾਰ ਨੇ ਇੱਕ ਵਾਰੀ ਵੀ ਨਹੀਂ ਬੋਲਿਆ।
ਆ ਫੜੀ, ਆ ਫੜੀ ਅਜੇ, ਆ ਫੜੀ, ਆ ਫੜੀ ਫੂਲਿਆ।
ਤੈਨੂੰ ਮੈਂ ਦਸਾਂ ਪਰਾਂ ਤੈਨੂੰ ਮੈਂ।
ਨਹੀਂ ਮਤਲਬ ਜ਼ੋਰ ਲਾ ਹੁਣ ਫਿਰ, ਜੇ ਤੂੰ ਇਹਨਾਂ ਗੱਲਾਂ ਤੇ ਆਣਾ।
ਇਹ ਕਹਿੰਦਾ ਵੀ ਦਸ ਆ ਦੁਬਾਰਾ ਆਏ ਹਾਦਾ ਤੇਰੇ ਵਾਲੀ। ਜੇ ਪਿਓ ਦਾ ਤੇ ਹੱਥ ਲਾ ਕੇ ਵਿਖਾਈ ਉਹਦੀ ਦਸਤਾਰ ਨੂੰ, ਤੈਨੂੰ ਮੈਂ ਦੱਸੂ ਪਤਾ ਫਿਰ। ਹਾਦਾ ਤੇਰੇ ਵਾਲੀ, ਤੂੰ ਸਗੋਂ ਸਾਥ ਦੇਣਾ ਕਿ ਤੂੰ ਇਹਨੂੰ ਵਿਖਾਉਣਾ ਇਹ ਕਿਹੜਾ ਵਿੱਚ ਵੀਡੀਓ ਦੇ ਵਿੱਚ ਵਿਖਾ ਕਿਹੜਾ, ਇਹਦੀ ਇੱਜ਼ਤ ਕਰਾਈਏ ਸਾਰੀ।
ਦਿਖਾਤਾ ਦਿਖਾਤਾ।
ਚੱਲ ਆ ਜਾ ਯਾਰ ਰਮਿੰਦਰ।
ਹਾਂ ਕਹਿੰਦਾ ਅਸੀਂ ਫੇਰ ਆਵਾਂਗੇ। ਹੱਦ ਆ ਇਹਦੇ ਵਾਲੀ। ਆ ਜਾਓ ਹੁਣ। ਹਾਂ
ਕਹਿੰਦੀ ਭਾਜੀ ਮਾੜਾ ਆਇਓ, ਆਇਓ, ਤੁਹਾਨੂੰ ਵੀਡੀਓ ਦਿਖਾ ਦਾਂਗੇ।
ਇਹਦਾ ਤੇ ਜਣਾ ਖਣਾ ਦਸਤਾਰਾਂ ਲਾਉਣ ਲੱਗ ਪਊਗਾ।
ਕਰਨੀ ਪਤਾ ਠੀਕ ਹੈ।
ਆ ਜਾਓ।
ਓਏ ਕੁੱਖ ਨਹੀਂ ਦਾ, ਓਏ ਕੁੱਖ ਨਹੀਂ। ਉਧਰ ਕਰ ਕੈਮਰਾ, ਨਹੀਂ ਤੇ ਉਧਰ ਕਰ ਓਏ।
ਚਲੋ ਤੁਸੀਂ ਮਾਰ ਦਿੰਦੇ ਯਾਰ, ਜਦੋਂ ਬਾਬੇ ਨਾਲ ਫੇਰ ਕਦੀ ਗੱਲ ਆ ਤੁਸੀਂ ਤੇ
ਬੜਾ ਮਾਰਦਾ ਵੀ ਮੁੰਡੇ ਦੇ ਚਾਦਰ ਵੱਡੀ।
ਚਲੋ ਤੁਸੀਂ।
ਆਇਓ।
ਆਂਦੀ ਰਾਤ ਨੂੰ ਤੁਹਾਨੂੰ ਵੱਢਾਂਗੇ, ਵੱਢਾਂ।